ਦਾ ਜਿਹੜਾ ਖੂਨਦਾਨ ਕੈਂਪ ਹੈ, ਇਹ ਕਦੋਂ ਲੱਗਣਾ ਹੈ? ਥੋੜ੍ਹਾ ਜਿਹਾ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖੂਨਦਾਨ ਅੱਜ ਵੀ ਲੱਗਾ ਹੋਇਆ ਹੈ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏਗਾ ਅੱਜ 28 ਤਰੀਕ ਨੂੰ ਸਵੇਰ ਤੋਂ 9 ਵਜੇ ਤੋਂ ਲੈ ਕੇ 2 ਵਜੇ ਤੱਕ ਅਤੇ ਪਰਸੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਜਿਹੜਾ ਹੈ, ਪਰਸੋਂ 30 ਤਰੀਕ ਨੂੰ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਚੱਲੇਗਾ।
ਔਰ
ਕੱਲ ਸਵੇਰੇ 10:30 ਵਜੇ ਨਗਰ ਕੀਰਤਨ ਚਾਲੇ ਪਏਗਾ ਇੱਥੋਂ ਗੁਰਦੁਆਰਾ ਸਿੰਘ ਸਭਾ ਤੋਂ ਅਤੇ ਸ਼ਾਮ ਨੂੰ ਤਕਰੀਬਨ 5 ਵਜੇ, 5:30 ਵਜੇ ਵਾਪਸੀ ਆਏਗਾ।
ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਨਾ?
ਹਾਂਜੀ, ਸਾਰੇ ਵੱਖ-ਵੱਖ ਬਾਜ਼ਾਰਾਂ ਤੋਂ ਇੱਥੋਂ ਚੱਲ ਕੇ ਥੜਾ ਸਾਹਿਬ ਗੁਰਦੁਆਰੇ ਅਤੇ ਥਾਣੇ ਦੇ ਪਿਛਲੇ ਪਾਸੇ ਦਇਆਨੰਦ ਮਾਡਲ ਸਕੂਲ ਤੋਂ ਘੱਗਾ ਰੋਡ ਨੂੰ ਜਾਏਗਾ, ਬੱਸ ਸਟੈਂਡ ਅਤੇ ਪੁਲਿਸ ਚੌਂਕੀ ਤੋਂ, ਗਾਂਧੀ ਗਰਾਊਂਡ ਤੋਂ ਫਿਰ ਵਾਪਸ ਆਏਗਾ। 30 ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ 8 ਵਜੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਣਗੇ। ਉਸ ਤੋਂ ਉਪਰੰਤ ਜਿੰਨੀਆਂ ਸਮਾਣੇ ਦੀਆਂ ਸੁਸਾਇਟੀਆਂ ਨੇ, ਉਹ ਸੁਖਮਨੀ ਸਾਹਿਬ ਦੇ ਪਾਠ ਕਰਨਗੀਆਂ। ਉਸ ਤੋਂ ਬਾਅਦ ਕੀਰਤਨ ਦਰਬਾਰ ਹੋਵੇਗਾ, ਜਿਸ ਦੇ ਵਿੱਚ ਭਾਈ ਜਸਵਿੰਦਰ ਸਿੰਘ ਜੀ ਜਾਚਕ ਅਤੇ ਭਾਈ ਭਰਪੂਰ ਸਿੰਘ ਜੀ ਅਖੰਡ ਕੀਰਤਨ ਜਥੇ ਵਾਲੇ, ਉਹ ਵੀ ਕਥਾ ਕਰਨਗੇ ਅਤੇ ਹੋਰ ਵੀ ਲੋਕਲ ਜੋ ਹਨ, ਉਹ ਵੀ ਕੀਰਤਨ ਵਗੈਰਾ ਕਰਨਗੇ ਅਤੇ ਜਿਹਦੀ ਸਮਾਪਤੀ 1:30 ਵਜੇ ਸਹੀ ਕਰ ਦਿੱਤੀ ਜਾਵੇਗੀ ਅਤੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਖੂਨਦਾਨ ਜਿਹੜਾ ਹੁੰਦਾ ਹੈ, ਇਹ ਬਹੁਤ ਚੰਗੀ ਗੱਲ ਹੁੰਦੀ ਹੈ, ਕਿਸੇ ਦੀ ਜਾਨ ਬਚਾਉਣ ਦੇ ਵਿੱਚ ਸਹਾਇਕ ਹੁੰਦਾ ਹੈ। ਸੋ ਖੂਨਦਾਨ ਕਈ ਵਾਰੀ ਆਪਾਂ ਨੂੰ ਨਹੀਂ ਮਿਲਦਾ ਦੁਕਾਨਾਂ ਤੋਂ, ਜੇ ਆਪਾਂ ਖੂਨ ਦਿਆਂਗੇ ਤਾਂ ਹੀ ਆਪਾਂ ਨੂੰ ਖੂਨ ਮਿਲੇਗਾ। ਇਸ ਲਈ ਇਹਦੇ ਵਿੱਚ ਕੋਈ ਉਹ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ। ਇਹ ਜੋ ਖੂਨਦਾਨ ਜਿਹੜਾ ਹੈ, ਇਹ ਮਹਾਂ ਦਾਨ ਹੁੰਦਾ, ਸਭ ਤੋਂ ਵੱਡਾ ਦਾਨ ਇਹੀ ਹੁੰਦਾ ਹੈ। ਜੇ ਕਿਸੇ ਦੀ ਜਾਨ ਬਚਾਈ ਜਾਵੇ ਤਾਂ ਬਹੁਤ ਚੰਗੀ ਗੱਲ ਹੈ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।